ਰਾਜਪੁਰੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਤਰਫੋਂ ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਪਟਿਆਲੇ ਦੇ ਜਿਹੜੇ ਕੈਂਡੀਡੇਟ ਨੇ, ਉਹ ਰੋਡ ਸ਼ੋਅ ਦੇ ਵਿੱਚ ਪਹੁੰਚੇ ਨੇ। ਤੁਹਾਨੂੰ ਤਸਵੀਰ ਵਿਖਾ ਦਿੰਦੇ ਆ ਜਿਸ ਢੰਗ ਦੇ ਨਾਲ ਡਾਕਟਰ ਬਲਬੀਰ ਜਿਹੜੇ ਨੇ ਰੋਡ ਸ਼ੋਅ ਕੱਢਦੇ ਹੋਏ ਨਜ਼ਰ ਆ ਰਹੇ ਨੇ ਔਰ ਵੱਡੀ ਗਿਣਤੀ ਦੇ ਵਿੱਚ ਵਰਕਰ ਜਿਹੜੇ ਨੇ, ਸਮਰਥਕ ਜਿਹੜੇ ਨੇ, ਉਹ ਵੀ ਇੱਥੇ ਪਹੁੰਚਦੇ ਹੋਏ ਨਜ਼ਰ ਆਏ ਨੇ। ਇੱਕ ਵੱਡਾ ਰੋਡ ਸ਼ੋਅ ਜਿਹੜਾ ਉਹ ਇੱਥੇ ਕੱਢਿਆ ਜਾ ਰਿਹਾ। ਫੁੱਲਾਂ ਦੇ ਨਾਲ ਡਾਕਟਰ ਬਲਬੀਰ ਦਾ welcome ਹੋ ਰਿਹਾ, ਫੁੱਲਾਂ ਦੇ ਨਾਲ ਇੱਥੇ welcome ਕੀਤਾ ਜਾ ਰਿਹਾ ਉਹਨਾਂ ਦਾ। ਤਸਵੀਰਾਂ ਵੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਜਿਸ ਢੰਗ ਦੇ ਨਾਲ ਸਮਰਥਕ ਉਹਨਾਂ ਦੇ ਨਾਲ ਜੁਟੇ ਔਰ ਉਹਨਾਂ ਦਾ welcome ਜਿਹੜਾ ਉਹ ਕੀਤਾ ਜਾ ਰਿਹਾ ਹੈ। ਸਰੋਪੇ ਪਾਉਣ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ ਹੈ ਸਮਰਥਕਾਂ ਦੀ ਤਰਫੋਂ। ਤੁਹਾਨੂੰ ਤਸਵੀਰ ਜਿਹੜੀ ਹੈ ਉਹ ਲਗਾਤਾਰ ਵਿਖਾ ਰਿਹਾ। ਹਾਲਾਂਕਿ ਕੁਝ ਲੋਕ ਇਹੋ ਜਿਹੇ ਵੀ ਨੇ ਜਿਹੜੇ ਇਸ ਦੌਰਾਨ ਆਪਣੀਆਂ ਮੰਗਾਂ ਲੈ ਕੇ ਵੀ ਇੱਥੇ ਪਹੁੰਚਦੇ ਨਜ਼ਰ ਆਉਂਦੇ ਨੇ, ਲੇਕਿਨ ਦੂਜੇ ਪਾਸੇ ਜਿਹੜੀ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ, ਡਾਕਟਰ ਬਲਬੀਰ ਦੀ ਤਸਵੀਰ ਵਿਖਾ ਰਹੇ ਹਾਂ ਰਾਜਪੁਰਾ ਦੇ ਵਿੱਚ ਜਿਸ ਢੰਗ ਦੇ ਨਾਲ ਉਹ ਪਹੁੰਚੇ ਔਰ ਹੁਣ ਉਹਨਾਂ ਦਾ ਰੋਡ ਸ਼ੋਅ ਜਿਹੜਾ ਉਹ ਸ਼ੁਰੂ ਹੁੰਦਾ ਨਜ਼ਰ ਆਏਗਾ। ਹਾਲਾਂਕਿ ਇਸ ਰੋਡ ਸ਼ੋਅ ਦੇ ਵਿੱਚ ਜਿਹੜਾ ਮੀਂਹ ਹੈ ਉਹ ਵੀ ਖਲਲ ਪਾਉਂਦਾ ਹੋਇਆ ਨਜ਼ਰ ਆਇਆ, ਮੀਂਹ ਪੈਂਦਾ ਹੋਇਆ ਨਜ਼ਰ ਆ ਰਿਹਾ। ਔਰ ਆ ਤਸਵੀਰ ਹੈ ਤੁਹਾਨੂੰ ਜਿਸ ਢੰਗ ਦੇ ਨਾਲ ਲੋਕਾਂ ਦੇ ਜਿਹੜੇ ਮੰਗ ਪੱਤਰ ਨੇ ਉਹ ਵੀ ਡਾਕਟਰ ਬਲਬੀਰ ਲੈਂਦੇ ਨਜ਼ਰ ਆ ਰਹੇ ਨੇ ਔਰ ਹੁਣ ਲੋਕਾਂ ਦੇ ਵਿਚਾਲੇ ਆਂਦੇ ਨਜ਼ਰ ਆ ਰਹੇ ਨੇ। ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਤੁਹਾਨੂੰ ਤਸਵੀਰ ਵਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਡਾਕਟਰ ਬਲਬੀਰ ਜਿਹੜੇ ਨੇ ਲੋਕਾਂ ਦੇ ਵਿਚਾਲੇ ਆਏ ਨੇ ਔਰ ਲੋਕਾਂ ਦਾ welcome ਕਰਦੇ ਨਜ਼ਰ ਆ ਰਹੇ ਨੇ। ਡਾਕਟਰ ਸਾਹਿਬ, ਜਿਸ ਢੰਗ ਦੇ ਨਾਲ ਮੀਂਹ ਪੈਂਦਾ ਵੀ ਨਜ਼ਰ ਆ ਰਿਹਾ, ਮੀਂਹ ਪੈਂਦਾ ਵੀ ਅੱਜ ਨਜ਼ਰ ਆ ਰਿਹਾ ਔਰ
ਕੋਈ ਗੱਲ ਨਹੀਂ, ਮੀਂਹ ਹਨੇਰੀਆਂ ਜਿਹੜੀ ਹੈ ਲੋਕਾਂ ਦੀ ਹਨੇਰੀ ਹੈ, ਲੋਕ ਰਾਜ ਦੀ ਹਨੇਰੀਆਂ ਨੂੰ ਨਹੀਂ ਰੋਕ ਸਕਦੀਆਂ ਜੀ।
ਕਿਸ ਤਰ੍ਹਾਂ ਦੇਖਦੇ ਹੋ ਸਰ ਜਿਹੜਾ welcome ਹੋ ਰਿਹਾ
ਓਵਰਵੈਲਮਿੰਗ, ਓਵਰਵੈਲਮਿੰਗ, ਓਵਰਵੈਲਮਿੰਗ।
ਸਰ, ਜਿਸ ਢੰਗ ਦੇ ਨਾਲ ਅੱਜ ਇਸ ਰੋਡ ਸ਼ੋਅ ਦੇ ਵਿੱਚ ਜਿਸ ਢੰਗ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਇਕੱਠ ਵੇਖਣ ਨੂੰ ਮਿਲ ਰਿਹਾ, ਕੀ ਕਹਿਣਾ
ਤੁਸੀਂ ਦੇਖੋ, ਲੋਕਾਂ ਦਾ ਜੋਸ਼ ਹੈ ਜੀ, ਇਹ ਲੋਕ ਬਦਲਾਅ ਵਾਸਤੇ ਤਿਆਰ ਹੈ। ਲੋਕਾਂ ਦੇ ਵਿੱਚ ਲੋਕਾਂ ਦਾ ਜੋਸ਼ ਹੈ ਜੀ, ਇਹ ਲੋਕਾਂ ਦਾ ਜੋਸ਼ ਹੈ।
ਡਾਕਟਰ ਸਾਹਿਬ? ਡਾਕਟਰ ਸਾਹਿਬ, ਬਿਲਕੁਲ ਤੁਹਾਨੂੰ ਤਸਵੀਰ ਵਿਖਾ ਰਿਹਾ, ਉਸ ਗੱਡੀ ਤੇ ਜਾਂਦੇ ਨਜ਼ਰ ਆ ਰਹੇ ਨੇ ਜਿੱਥੋਂ ਰੋਡ ਸ਼ੋਅ ਜਿਹੜਾ ਸ਼ੁਰੂ ਹੁੰਦਾ ਨਜ਼ਰ ਆਏਗਾ। ਡਾਕਟਰ ਬਲਬੀਰ ਜਿਹੜੇ ਨੇ ਉਹ ਜਿਸ ਢੰਗ ਦੇ ਨਾਲ ਇੱਥੇ ਪਹੁੰਚਦੇ ਨਜ਼ਰ ਆਏ, ਤੁਹਾਨੂੰ ਲਗਾਤਾਰ ਤਸਵੀਰ ਵਿਖਾ ਰਹੇ ਹਾਂ। ਤਸਵੀਰ ਹੈ ਰੋਡ ਸ਼ੋਅ ਦੀ, ਕਿਉਂਕਿ ਰੋਡ ਸ਼ੋਅ ਜਿਹੜਾ ਉਹ ਹੁਣ ਰਾਜਪੁਰੇ ਦੇ ਵਿੱਚ ਸ਼ੁਰੂ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਡਾਕਟਰ ਬਲਬੀਰ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਜਿੱਤ ਹੋਊਗੀ, ਕਿਉਂਕਿ ਜਿਸ ਢੰਗ ਦੇ ਨਾਲ ਉਹਨਾਂ ਨੂੰ ਇੱਥੇ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ। ਔਰ ਲਗਾਤਾਰ ਤਸਵੀਰ ਵਿਖਾ ਰਹੇ ਹਾਂ ਕਿ ਜਿਸ ਢੰਗ ਦੇ ਨਾਲ ਇਸ ਰੋਡ ਸ਼ੋਅ ਦੇ ਵਿੱਚ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ। ਹਾਲਾਂਕਿ ਇਸ ਰੋਡ ਸ਼ੋਅ ਦੇ ਵਿੱਚ punjab ਦੇ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਨੇ ਵੀ ਪਹੁੰਚਣਾ ਸੀ, ਲੇਕਿਨ ਅਚਾਨਕ ਮੀਂਹ ਪਿਆ, ਗੜੇਮਾਰੀ ਹੋਈ, ਉਸ ਕਰਕੇ ਜਿਹੜੀਆਂ ਫਸਲਾਂ ਖਰਾਬ ਹੋਈਆਂ ਤੇ ਉਨੀ ਫਸਲਾਂ ਦੀ ਸਮੀਖਿਆ ਕਰਨ ਲਈ punjab ਦੇ ਮੁੱਖ ਮੰਤਰੀ ਦੀ ਤਰਫੋਂ ਇੱਕ ਮੀਟਿੰਗ ਜਿਹੜੀ ਹੈ, ਹਾਈ ਲੈਵਲ ਮੀਟਿੰਗ ਜਿਹੜੀ ਹੈ ਉਹ ਚੰਡੀਗੜ੍ਹ ਸੱਦੀ ਗਈ, ਜਿਸ ਕਰਕੇ ਮੁੱਖ ਮੰਤਰੀ ਤੇ ਇੱਥੇ ਨਹੀਂ ਪਹੁੰਚਦੇ ਨਜ਼ਰ ਆਏ। ਲੇਕਿਨ ਡਾਕਟਰ ਬਲਬੀਰ ਦੀ ਗੱਲ ਕਰੀਏ, ਚੇਤਨ ਸਿੰਘ ਜੋੜਾ ਮਾਜਰਾ ਦੀ ਗੱਲ ਕਰੀਏ, ਗੁਰਲਾਲ ਘਨੌਰ ਦੀ ਗੱਲ ਕਰੀਏ, ਪਟਿਆਲਾ ਦੇ ਵਿਧਾਇਕ ਕੋਹਲੀ ਦੀ ਗੱਲ ਕਰੀਏ, ਰਾਜਪੁਰਾ ਦੀ ਵਿਧਾਇਕ ਨੀਨਾ ਮਿੱਤਲ ਦੀ ਗੱਲ ਕਰੀਏ, ਉਹ ਜ਼ਰੂਰ ਇੱਥੇ ਪਹੁੰਚੇ ਨੇ। ਦੇਵਮਾਨ ਦੀ ਗੱਲ ਕਰੀਏ, ਇੱਥੇ ਪਹੁੰਚੇ ਨੇ ਔਰ ਉਹ ਇਸ ਰੋਡ ਸ਼ੋਅ ਦਾ ਜ਼ਰੂਰ ਹਿੱਸਾ ਬਣਦੇ ਹੋਏ ਨਜ਼ਰ ਆ ਰਹੇ ਨੇ। ਔਰ ਡਾਕਟਰ ਬਲਬੀਰ ਜਿਹੜੇ ਨੇ ਹੱਥ ਜੋੜ ਕੇ ਲੋਕਾਂ ਦਾ ਧੰਨਵਾਦ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਦਾ ਪ੍ਰਚਾਰ ਜਿਹੜਾ ਉਹ ਲਗਾਤਾਰ ਜਾਰੀ ਹੈ, ਇੱਕ ਵੱਡਾ ਹੁੰਗਾਰਾ ਉਹਨਾਂ ਨੂੰ ਮਿਲਦਾ ਨਜ਼ਰ ਆ ਰਿਹਾ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।